ਕਾਫੀ ਦਿਨਾਂ ਤੋਂ ਡੱਲੇਵਾਲ ਭੁੱਖ ਹੜਤਾਲ ਦੇ ਉੱਪਰ, ਜਿਸ ਤਰ੍ਹਾਂ ਕਿ ਸਭ ਨੂੰ ਪਤਾ ਕਿ ਉਹ ਮਰਨ ਵਰਤ ਤੇ ਉੱਪਰ ਚੱਲ ਰਹੇ ਨੇ, ਉਸ ਦੇ ਦੌਰਾਨ ਹੀ ਜਿਹੜੀ ਹੈ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦੀ ਕਾਲ ਕੀਤੀ ਜਾਂਦੀ ਹੈ। ਔਰ ਇਸ ਟਾਈਮ ਅਸੀਂ ਫਿਰੋਜ਼ਪੁਰ ਦੇ ਵਿੱਚ ਮੇਨ ਚੌਂਕ ਦੇ ਵਿੱਚ ਮੌਜੂਦ ਆ, ਜਿਹਦਾ ਕਿ ਜਿਹੜਾ ਅਸਰ ਉਹ ਫਿਰੋਜ਼ਪੁਰ ਦੇ ਵਿੱਚ ਵੀ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਲੀਜ਼ ਇੱਕ ਵਾਰੀ ਜਿਹੜੀ ਹੈ ਉਹ ਤਸਵੀਰਾਂ ਦਿਖਾਈਆਂ ਜਾਣ ਕਿ ਇੱਥੇ ਹਰ ਦੁਕਾਨ ਜਿਹੜੀ ਹੈ ਉਹ ਇਸ ਟਾਈਮ ਬਾਜ਼ਾਰ ਦੀ ਉਹ ਬੰਦ ਹੈ। ਇਹ ਮੇਨ ਚੌਂਕ ਹੈ ਜਿਹੜਾ ਫਿਰੋਜ਼ਪੁਰ ਸਿਟੀ ਦਾ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਦੁਕਾਨਾਂ ਜਿਹੜੀਆਂ ਹੈ ਉਹ ਬਿਲਕੁਲ ਬੰਦ ਹੈ। ਸਮਰਥਨ ਜਿਹੜਾ ਹੈ ਕਿਸਾਨ ਜਥੇਬੰਦੀਆਂ ਨੂੰ ਉਹ ਪੂਰਾ ਪੂਰਾ ਮਿਲ ਰਿਹਾ ਹੈ, ਉਹ ਕਿਉਂਕਿ ਡੱਲੇਵਾਲ ਜਿਹੜਾ ਹੈ ਉਹ ਇਸ ਟਾਈਮ ਮਰਨ ਵਰਤ ਤੇ ਬੈਠੇ ਹੋਏ ਨੇ। ਸੁਪਰੀਮ ਕੋਰਟ ਵੀ ਕਹਿ ਰਹੇ ਹੈ ਕਿ ਉਹਨਾਂ ਦਾ ਮਰਨ ਵਰਤ ਜਿਹੜਾ ਉਹ ਖਤਮ ਕੀਤਾ ਜਾਵੇ, ਪਰ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਉਹਨਾਂ ਦਾ ਕਹਿਣਾ ਹੈ ਕਿ ਮੰਗਾਂ ਜਿਹੜੀਆਂ ਸਾਡੀਆਂ ਉਹ ਨਹੀਂ ਮੰਨੀਆਂ ਜਾ ਰਹੀਆਂ ਔਰ ਜਦੋਂ ਤੱਕ ਮੰਗਾਂ ਜਿਹੜੀਆਂ ਉਹ ਨਹੀਂ ਮੰਨੀਆਂ ਜਾਣਗੀਆਂ, ਉਦੋਂ ਤੱਕ ਜਿਹੜੇ ਹੈ ਅਸੀਂ ਇਸ ਭੁੱਖ ਹੜਤਾਲ ਤੇ, ਮਰਨ ਵਰਤ ਤੇ ਮੈਂ ਬੈਠਾ ਰਵਾਂਗਾ, ਜਿਸ ਦੇ ਦੌਰਾਨ 30 ਤਰੀਕ ਨੂੰ, ਅੱਜ ਦੇ ਦਿਨ ਇਹ ਪੂਰਾ ਪੰਜਾਬ ਬੰਦ ਦੀ ਕਾਲ ਜਿਹੜੀ ਆ ਕੀਤੀ ਗਈ ਹੈ। ਔਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਇੱਥੇ ਮੈਡੀਕਲ ਸੁਵਿਧਾਵਾਂ ਜਿਹੜੀਆਂ ਨੇ ਉਹਨਾਂ ਨੂੰ ਛੂਟ ਦਿੱਤੀ ਗਈ ਹੈ, ਜਿਹੜੇ ਇੰਟਰਵਿਊ ਦੇਣ ਵਾਸਤੇ ਜਾ ਰਹੇ ਨੇ ਉਹਨਾਂ ਨੂੰ ਛੂਟ ਦਿੱਤੀ ਗਈ ਹੈ, ਐਮਰਜੈਂਸੀ ਸੇਵਾਵਾਂ ਨੂੰ ਛੂਟ ਦਿੱਤੀ ਗਈ ਹੈ ਔਰ ਕੋਈ ਪ੍ਰੈਗਨੈਂਟ ਲੇਡੀ ਹੈ, ਗਰਭਵਤੀ ਔਰਤ ਹੈ, ਉਹਨੂੰ ਵੀ ਛੂਟ ਦਿੱਤੀ ਗਈ ਹੈ, ਕੋਈ ਇੰਟਰਵਿਊ ਤੇ ਜਾ ਰਿਹਾ ਉਹਨੂੰ ਛੂਟ ਦਿੱਤੀ ਗਈ ਹੈ, ਪ੍ਰੈਸ ਨੂੰ ਛੂਟ ਦਿੱਤੀ ਗਈ ਹੈ। ਔਰ ਜਿਹੜੀ ਖਾਸ ਗੱਲ ਹੈ ਕਿ ਫਿਲਹਾਲ ਜਿਹੜਾ ਪੰਜਾਬ ਦੇ ਵਿੱਚ ਪੂਰਾ ਸਮਰਥਨ ਮਿਲ ਰਿਹਾ, ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤਾਂ ਪੂਰਾ ਸਮਰਥਨ ਮਿਲ ਰਿਹਾ, ਬਾਜ਼ਾਰ ਪੂਰੀ ਤਰ੍ਹਾਂ ਬੰਦ ਨੇ। ਅਸੀਂ ਤਸਵੀਰਾਂ ਦੇ ਰਾਹੀਂ ਤੁਹਾਨੂੰ ਦਿਖਾ ਵੀ ਦਿੱਤਾ ਔਰ ਲੋਕਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੇ ਕਿ ਲੋਕਾਂ ਦੇ ਉੱਪਰ ਇਹਦਾ ਕੀ ਅਸਰ ਰਿਹਾ। ਅਗਰ ਦੂਜੇ ਪਾਸੇ ਗੱਲ ਕੀਤੀ ਜਾਏ, ਵਪਾਰੀ ਜਿਹੜਾ ਵਰਗ ਹੈ ਸਾਥ ਸਮਰਥਨ ਜ਼ਰੂਰ ਦੇ ਰਿਹਾ ਹੈ, ਪਰ ਦੂਜੀ ਦਾ ਜਿਸ ਤਰ੍ਹਾਂ ਕਿ ਲੰਬੀ ਮੰਦੀ ਦਾ ਦੌਰ ਜਿਹੜਾ ਚੱਲ ਰਿਹਾ, ਉੱਥੇ ਇਹਦਾ ਅਸਰ ਜ਼ਰੂਰ ਦਿਖਾਈ ਦੇਗਾ। ਇਸ ਬੰਦ ਦੀ ਕਾਲ ਤੇ ਹਜ਼ਾਰਾਂ ਕਰੋੜਾਂ ਜਿਹੜਾ ਦਾ ਧੰਦਾ ਜਿਹੜਾ ਚੱਲਦਾ ਹੈ, ਉਹ ਬੰਦ ਹੋ ਜਾਏਗਾ। ਹਰ ਸ਼ਹਿਰ ਦਾ ਆਪਣਾ ਇੱਕ ਸਿਸਟਮ ਹੈ, ਉਹ ਰੁਕ ਜਾਏਗਾ। ਔਰ ਜਿਸ ਤਰ੍ਹਾਂ ਕਿ ਬੱਸਾਂ ਨਹੀਂ ਚੱਲ ਰਹੀਆਂ ਨੇ, ਰੇਲ ਯਾਤਰਾ ਬੰਦ ਹੈ, ਲੋਕਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਜਿਹੜੀਆਂ ਉਹਨਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਨੂੰ ਵੀ ਗੱਲਬਾਤ ਕਰਕੇ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਲੋਕਾਂ ਦਾ ਇਹਦੇ ਉੱਪਰ ਕੀ ਕਹਿਣਾ। ਪਰ ਫਿਲਹਾਲ ਦੀ ਘੜੀ ਫਿਰੋਜ਼ਪੁਰ ਦੇ ਵਿੱਚ ਜਿਹੜਾ ਹੈ ਕਿਸਾਨ ਜਥੇਬੰਦੀਆਂ ਨੂੰ ਪੂਰਾ ਸਮਰਥਨ ਮਿਲ ਰਿਹਾ ਹੈ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਤੋਂ ਬਾਅਦ ਜਿਹੜੀ ਕਿ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਅੱਜ ਦੇ ਦਿਨ ਨੂੰ ਕੀਤੀ ਗਈ ਸੀ, ਜਿਹਦਾ ਕਿ ਪੂਰਨ ਸਮਰਥਨ ਵੇਖਣ ਨੂੰ ਮਿਲ ਰਿਹਾ ਹੈ। ਜਿਵੇਂ ਕਿ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਅਸੀਂ ਬੱਸ ਸਟੈਂਡ ਤੇ ਮੌਜੂਦ ਹੈ ਇਸ ਟਾਈਮ, ਔਰ ਤੁਸੀਂ ਜਿਹੜੀ ਹੈ ਮੈਂ ਪਹਿਲੇ ਕਹਾਂਗਾ ਕੈਮਰਾਮੈਨ ਨੂੰ ਤਸਵੀਰਾਂ ਦਿਖਾਣ ਕਿ ਜਿਹੜੀਆਂ ਬੱਸਾਂ ਨੇ ਬਿਲਕੁਲ ਇਸ ਟਾਈਮ ਚੱਕਾ ਜਾਮ ਹੋ ਚੁੱਕਾ ਹੈ, ਬੱਸਾਂ ਜਿਹੜੀਆਂ ਬੱਸ ਸਟੈਂਡ ਦੇ ਉੱਪਰ ਖੜੀਆਂ ਨੇ ਔਰ ਤੁਸੀਂ ਦੇਖ ਰਹੇ ਹੋ ਵੀ ਪੂਰਾ ਸਮਰਥਨ ਇਹਨਾਂ ਵੱਲੋਂ ਜਿਹੜਾ ਕੀ ਹੈ ਕਿਸਾਨ ਜਥੇਬੰਦੀਆਂ ਨੂੰ ਦਿੱਤਾ ਜਾ ਰਿਹਾ ਹੈ। ਔਰ ਇਹਦੇ ਵਿੱਚ ਤੁਹਾਨੂੰ ਇੱਕ ਗੱਲ ਇਹ ਵੀ ਦੱਸ ਦਈਏ ਕਿ ਕੁਝ ਸੇਵਾਵਾਂ ਦੀ ਇੱਥੇ ਛੂਟ ਜ਼ਰੂਰ ਦਿੱਤੀ ਗਈ ਹੈ, ਜਿਹੜੀ ਕਿ ਮੈਡੀਕਲ ਸੁਵਿਧਾਵਾਂ ਨੇ, ਅਗਰ ਕੋਈ ਬਿਮਾਰ ਹੈ, ਐਮਰਜੈਂਸੀ ਹੈ, ਉਹਨੂੰ ਛੂਟ ਦਿੱਤੀ ਗਈ ਹੈ, ਕੋਈ ਪ੍ਰੈਗਨੈਂਟ ਲੇਡੀ ਹੈ, ਗਰਭਵਤੀ ਔਰਤ ਹੈ, ਉਹਨੂੰ ਛੂਟ ਦਿੱਤੀ ਗਈ ਹੈ, ਕੋਈ ਇੰਟਰਵਿਊ ਤੇ ਜਾ ਰਿਹਾ ਹੈ, ਉਹਨੂੰ ਛੂਟ ਦਿੱਤੀ ਗਈ ਹੈ। ਔਰ ਤੁਸੀਂ ਦੇਖੋ ਵੀ ਅਗਰ ਇਹ ਫਿਰੋਜ਼ਪੁਰ ਬੱਸ ਸਟੈਂਡ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋ ਕਿ ਆ ਪੂਰੇ ਕਾਊਂਟਰ ਜਿਹੜੇ ਆ ਉਹ ਖਾਲੀ ਨਜ਼ਰ ਆ ਰਹੇ ਨੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਔਰ ਪੂਰਾ ਸਮਰਥਨ ਜਿਹੜਾ ਕੀ ਹੈ ਉਹ ਬੱਸ ਸਟੈਂਡ ਵੱਲੋਂ ਜਿਹੜੇ ਕੀ ਹੈ ਉਹ ਦਿੱਤਾ ਜਾ ਰਿਹਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ। ਕੱਚੇ ਪੱਕੇ ਸਾਰੇ ਮੁਲਾਜ਼ਮ ਜਿਹੜੇ ਇਸ ਟਾਈਮ ਹੜਤਾਲ ਤੇ ਚੱਲ ਰਹੇ, ਸਮਰਥਨ ਦੇ ਰਹੇ ਆ, ਹੜਤਾਲ ਨਹੀਂ ਹੈ, ਸਮਰਥਨ ਦੇ ਰਹੇ ਉਹਨਾਂ ਦਾ। ਔਰ ਗੱਲਬਾਤ ਕਰਦੇ ਇਹਨਾਂ ਨਾਲ ਵੀ ਇਹਨਾਂ ਦਾ ਕੀ ਕਹਿਣਾ ਹੈ ਵੀ ਜਿਹੜਾ ਡੱਲੇਵਾਲ ਸਾਹਿਬ ਨੇ ਅੱਜ ਬੰਦ ਦੀ ਕਾਲ ਦਿੱਤੀ ਸੀਗੀ ਔਰ ਇਹਨਾਂ ਦਾ ਜਿਹੜਾ ਸਮਰਥਨ ਉਹਨਾਂ ਨੂੰ ਦਿੱਤਾ ਗਿਆ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਇਕਬਾਲ ਸਿੰਘ ਜੀ, ਪੰਜਾਬ road Punbus contract worker union 2511।
ਇਹ ਜਿਹੜਾ ਅੱਜ ਬੰਦ ਦੀ ਕਾਲ ਸੀਗੀ, ਜਿਹੜਾ ਤੁਹਾਡੇ ਵੱਲੋਂ ਪੂਰਨ ਸਮਰਥਨ ਜਿਹੜਾ ਉਹ ਦਿੱਤਾ ਗਿਆ?
ਸਾਡੇ ਵੱਲੋਂ ਪੂਰਨ ਸਮਰਥਨ ਦਿੱਤਾ ਗਿਆ ਕਿ ਜਦੋਂ ਵੀ ਕੋਈ ਕਿਸਾਨੀ ਸੰਘਰਸ਼ ਹੁੰਦਾ, ਸਾਡੀ ਜਥੇਬੰਦੀ ਵੱਲੋਂ ਪੂਰਨ ਤੌਰ ਤੇ ਸੰਘਰਸ਼ ਲਈ ਉਹ ਆਪਣਾ ਜਿਹੜਾ ਉਹ ਪੂਰਾ ਯੋਗਦਾਨ ਦਿੱਤਾ ਜਾਂਦਾ, ਸਮਰਥਨ ਦਿੱਤਾ ਜਾਂਦਾ, ਕਿਉਂਕਿ ਕਿਸਾਨੀ ਨਾਲ ਹੀ ਜਿਹੜੀ ਪੰਜਾਬ ਦੀ ਅਰਥ ਵਿਵਸਥਾ ਚੱਲਣੀ ਹੈ, ਕਿਸਾਨੀ ਨਾਲ ਹੀ ਸਾਰੇ ਜੁੜੇ ਹੋਏ ਆ। ਜੇਕਰ ਕਿਸਾਨ ਕੋਲ ਪੈਸਾ ਹੋਊਗਾ, ਕਿਸਾਨੀ ਅੱਗੇ ਵਧੇਗੀ, ਮਜ਼ਦੂਰ ਚੱਲਣਗੇ, ਦੁਕਾਨਦਾਰੀ ਚੱਲੂਗੀ। ਪੰਜਾਬ ਦੀ ਜਿਹੜੀ ਅਰਥ ਵਿਵਸਥਾ ਹੈ ਉਹ ਕਿਸਾਨੀ ਤੇ ਨਿਰਭਰ ਕਰਦੀ ਹੈ। ਮੋਦੀ ਸਰਕਾਰ ਨੇ ਜਿਹੜਾ ਪਹਿਲਾਂ ਕਿਸਾਨਾਂ ਨੇ ਧਰਨਾ ਲਾਇਆ ਸੀ, ਕੁਝ ਮੰਗਾਂ ਮੰਨੀਆਂ ਸੀ ਕਿਸਾਨਾਂ ਦੀਆਂ, ਐਮਐਸਪੀ ਦੀ ਗਰੰਟੀ ਜਾਂ ਹੋਰ, ਉੱਥੋਂ ਕਰਕੇ ਉਠਾਤਾ ਸੀ ਕਿਸਾਨਾਂ ਨੂੰ, ਪਰ ਉਸ ਤੋਂ ਬਾਅਦ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਦੁਬਾਰਾ ਕਿਸਾਨ ਫਿਰ ਦਿੱਲੀ ਵੱਲ ਨੂੰ ਜਦੋਂ ਚੱਲੇ ਸ਼ਾਂਤਮਈ ਸੰਘਰਸ਼ ਲਈ, ਉਹਨਾਂ ਨੂੰ ਹਰਿਆਣੇ ਦੇ ਬਾਰਡਰਾਂ ਤੇ ਰੋਕ ਲਿਆ ਗਿਆ। ਹਰਿਆਣਾ ਦੇ ਬਾਰਡਰਾਂ ਤੇ ਇਸ ਤਰ੍ਹਾਂ ਬੈਰੀਕੇਡ ਕੀਤੀ ਗਈ ਜਿਵੇਂ ਚਾਈਨਾ ਤੇ ਭਾਰਤ ਦਾ ਬਾਰਡਰ ਹੋਵੇ ਜਾਂ ਭਾਰਤ ਤੇ ਪਾਕਿਸਤਾਨ ਦਾ ਬਾਰਡਰ, ਉਸ ਤੋਂ ਵੀ ਜ਼ਿਆਦਾ ਬੈਰੀਕੇਡ ਕੀਤੀ ਗਈ। ਕਿਸਾਨਾਂ ਨੂੰ ਅੱਗੇ ਨਹੀਂ ਲੰਘਣ ਦਿੱਤਾ ਗਿਆ। ਸਵਾ ਸਾਲ ਹੋ ਗਏ ਕਿਸਾਨਾਂ ਨੂੰ ਉੱਥੇ ਬੈਠਿਆਂ, ਉਹਨਾਂ ਦੀ ਕਿਸੇ ਸਰਕਾਰ ਨੇ ਸਾਰ ਨਹੀਂ ਲਈ, ਨਾ ਪੰਜਾਬ ਸਰਕਾਰ ਨੇ ਤੇ ਨਾ ਹੀ ਭਾਰਤ ਸਰਕਾਰ, ਮੋਦੀ ਸਰਕਾਰ ਨੇ। ਤੋਂ ਨਾਰਾਜ਼ ਹੋ ਕੇ ਡੱਲੇਵਾਲ ਸਾਹਿਬ 40 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ, ਜਿਹਦੇ ਰੋਸ ਵਜੋਂ ਅੱਜ ਪੂਰਾ ਭਾਰਤ, ਪੂਰਾ ਪੰਜਾਬ ਬੰਦ ਏ। ਕੱਲ੍ਹ ਕਿਸਾਨਾਂ ਨੇ ਅਪੀਲ ਕੀਤੀ ਸੀ ਦੁਕਾਨਦਾਰਾਂ ਨੂੰ, ਪੂਰੀ ਟਰਾਂਸਪੋਰਟ ਨੂੰ, ਆਵਾਜਾਈ ਦੀ, ਪੰਜਾਬ ਦੇ ਸਾਰੇ ਲੋਕਾਂ ਨੂੰ ਕਿ ਸਮਰਥਨ ਦਿੱਤਾ ਜਾਵੇ, ਤੇ ਪੂਰਨ ਤੌਰ ਤੇ ਅੱਜ ਸਮਰਥਨ ਮਿਲ ਰਿਹਾ ਕਿਸਾਨਾਂ ਨੂੰ। ਬਾਜ਼ਾਰ ਵੀ ਬੰਦ ਨੇ ਤੇ ਬੱਸ ਸਟੈਂਡ ਵੀ ਬੰਦ ਨੇ। ਸਾਡਾ ਵੀ 4 ਘੰਟੇ ਦਾ ਜਿਹੜਾ ਸਮਰਥਨ ਹੈ, ਸ਼ਮੂਲੀਅਤ ਕੀਤੀ ਜਾ ਰਹੀ ਹੈ ਸਾਡੀ ਜਥੇਬੰਦੀ ਵੱਲੋਂ ਜਿੱਥੇ ਜਿੱਥੇ ਵੀ ਧਰਨੇ ਲੱਗੇ ਹੋਏ ਆ।
ਇਹ ਕੀ ਲੱਗਦਾ ਕਿ ਇਸ ਬੰਦ ਦੀ ਜਿਹੜੀ ਕਾਲ ਅੱਜ, ਇਹਦੇ ਨਾਲ ਕੀ ਲੱਗਦਾ ਕਿ ਸਰਕਾਰ ਜਿਹੜੀ ਆਪਾਂ ਸਾਰਾ ਚੱਕਾ ਜਾਮ ਕਰਤਾ, ਸ਼ਹਿਰ ਬੰਦ ਹੋ ਗਿਆ, ਤੇ ਇਹਦੇ ਨਾਲ ਕੋਈ ਸਮੱਸਿਆ ਹੱਲ ਹੋ ਸਕਦੀ?
ਦੇਖੋ ਜੀ, ਜਿਹੜਾ ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਕਾਲ ਸੀ, ਉਹ ਲਗਭਗ ਸਫਲ ਹੋਈ ਆ। ਸੋ ਨਾਲ ਦੀ ਨਾਲ ਜਿਹੜੀ ਤੁਸੀਂ ਕਹਿ ਰਹੇ ਹੋ ਸਮੱਸਿਆ ਹੱਲ ਦਾ, ਕਿਉਂਕਿ ਪੂਰਾ ਪੰਜਾਬ ਬੰਦ ਆ, ਇੱਕ ਸੰਕੇਤ ਦੇਣਾ ਸੀ ਅਸੀਂ ਕੇਂਦਰ ਨੂੰ। ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਹੋਈ, ਉਹਨਾਂ ਤੋਂ ਬਾਅਦ ਅਸੀਂ ਵੀ ਸਹਿਯੋਗ ਕਰ ਰਹੇ ਹਾਂ ਪੂਰਨ ਤੌਰ ਤੇ, ਹਰ ਇੱਕ ਜਗ੍ਹਾ ਤੇ ਸ਼ਮੂਲੀਅਤ ਵੀ ਹੈ ਤੇ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਬੰਦ ਦਾ ਸਮਰਥਨ ਵੀ ਆ, ਬੰਦ ਵੀ ਕੀਤਾ ਸੀ। ਸੋ ਇੱਕ ਸੰਕੇਤ ਸੀਗਾ ਕੇਂਦਰ ਸਰਕਾਰ ਨੂੰ ਕਿ ਅਜੀਤ ਸਿੰਘ ਡੱਲੇਵਾਲ, ਜਿਹੜੇ ਜਗਜੀਤ ਸਿੰਘ ਡੱਲੇਵਾਲ ਜੀ ਨੇ, ਉਹ ਇਕੱਲੇ ਨਹੀਂ ਗੇ।
ਕਿ ਇੱਕ ਉਹਨਾਂ ਵੱਲੋਂ ਇਹ ਸ਼ੋਸ਼ਾ ਜਾਂ ਕਹਿ ਸਕਦੇ ਕਿ ਇਹ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਇੱਕ ਇਨਸਾਨ ਇਕੱਲਾ ਹੀ ਕਿਉਂ ਸੰਘਰਸ਼ ਕਰ ਰਿਹਾ ਹੈ ਐਮਐਸਪੀ ਦੀ ਗਰੰਟੀ ਵਾਸਤੇ ਜਾਂ ਹੋਰ ਚੀਜ਼ਾਂ ਵਾਸਤੇ। ਸੋ ਇਹ ਪੰਜਾਬ ਦੇ ਲੋਕਾਂ ਵੱਲੋਂ ਇੱਕ ਸੰਕੇਤ ਆ ਕਿ ਪੂਰਾ ਪੰਜਾਬ ਜਾਂ ਪੂਰਾ ਭਾਰਤ, ਆਉਣ ਵਾਲੇ ਸਮੇਂ 'ਚ ਭਾਰਤ ਲੈਵਲ ਤੇ ਵੀ ਇਹ ਗੱਲ ਜਾਏਗੀ ਕਿ ਪੂਰਾ ਪੰਜਾਬ ਇਹ ਮੰਗ ਕਰ ਰਿਹਾ ਹੈ ਕਿ ਜਿਹੜੀ ਗਰੰਟੀ ਦਿੱਤੀ ਗਈ ਸੀ, ਜਿਹੜੀ ਕੇਂਦਰ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਕੀਤੇ ਜਾਣ। ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਪੂਰੇ ਪੰਜਾਬ ਦੇ ਜਿਹੜੇ ਲੋਕ ਨੇ, ਆਮ ਲੋਕ ਘਰਾਂ ਚੋਂ ਨਿਕਲ ਕੇ ਜਿਹੜੇ ਉਹ ਵੀ ਰੋਡਾਂ ਤੇ ਆਏ ਨੇ ਤੇ ਜਿਹੜੇ ਦੁਕਾਨਦਾਰ, ਚਾਹੇ ਬੱਸਾਂ ਦੇ ਚਾਲਕ, ਅਸੀਂ ਟਰਾਂਸਪੋਰਟਰ ਆ, ਚਾਹੇ ਅਸੀਂ ਸਰਕਾਰੀ ਮੁਲਾਜ਼ਮ ਆ, ਅਸੀਂ ਵੀ ਉਹਨਾਂ ਦੇ ਸਮਰਥਨ ਦੇ ਵਿੱਚ ਉਤਰੇ ਆ। ਸੋ ਇੱਕ ਵੱਡਾ ਸੰਕੇਤ ਹੈ ਕੇਂਦਰ ਸਰਕਾਰ ਨੂੰ ਕਿ ਕੇਂਦਰ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਮੰਗਾਂ ਵਾਸਤੇ ਸੋਚਣ ਲਈ ਮਜਬੂਰ ਹੋਣਾ ਪਏਗਾ ਤੇ ਮੰਗਾਂ ਦਾ ਹੱਲ ਕਰਨਾ ਪਏਗਾ।
ਜੀ ਬਿਲਕੁਲ, ਇਹ ਸੰਕੇਤ ਹੈ ਸਰਕਾਰ ਨੂੰ ਵੀ ਆਖਰ ਜਿਹੜਾ ਕਿਉਂ ਨਹੀਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਮੰਨੀਆਂ ਜਾ ਰਹੀਆਂ, ਵੀ ਇਕੱਠ ਇੰਨਾ ਕੁ ਅੱਜ ਹੋ ਚੁੱਕਾ ਹੈ, ਸ਼ਹਿਰ ਸਾਰਾ ਬੰਦ ਹੈ, ਪੰਜਾਬ ਸਾਰਾ ਬੰਦ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਬੱਸ ਸਟੈਂਡ ਜਿਹੜਾ ਬਿਲਕੁਲ ਹੈ, ਕੋਈ ਇੱਥੇ ਬੱਸ ਨਹੀਂ ਚੱਲ ਰਹੀ ਹੈ, ਦੁਕਾਨਾਂ ਬੰਦ ਨੇ, ਸਿਰਫ ਐਮਰਜੈਂਸੀ ਸੇਵਾਵਾਂ ਨੂੰ ਛੂਟ ਜ਼ਰੂਰ ਦਿੱਤੀ ਗਈ ਹੈ। ਗੱਲਬਾਤ ਕਰਦੇ ਹਾਂ ਯਾਤਰੀਆਂ ਦੇ ਨਾਲ ਵੀ, ਉਹਨਾਂ ਨਾਲ ਵੀ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ ਵੀ ਕੀ ਕਿਤੇ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ, ਉਹਨਾਂ ਦਾ ਕੀ ਕਹਿਣਾ ਹੈ ਕਿ ਅੱਜ ਜਿਹੜਾ ਪੰਜਾਬ ਬੰਦ ਹੈ, ਕਿਸੇ ਨੇ ਘਰੇ ਵਾਪਸ ਜਾਣਾ, ਕਿਸੇ ਨੇ ਆਣਾ, ਹਰ ਚੀਜ਼ ਜਿਹੜੀ ਹੈ ਉਹ ਬੰਦ ਹੋ ਚੁੱਕੀ ਹੈ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਸੁਮਿਤ ਜੀ।
ਸੁਮਿਤ ਜੀ, ਕੀ ਜਾ ਰਹੇ ਹੋ ਕਿਤੇ?
ਮੈਂ ਇੰਟਰਵਿਊ ਲਈ ਜਾ ਰਿਹਾ ਸੀ ਨੌਕਰੀ ਦੀ।
ਅੱਛਾ, ਤੇ ਫਿਰ ਹੁਣ ਸਾਰਾ ਤਾਂ ਬੰਦ ਹੈ ਜੀ, ਫਿਰ ਇੰਟਰਵਿਊ ਕਿਵੇਂ ਪੋਸੀਬਲ ਹੈ?
ਤਾਂ ਹੀ ਤਾਂ ਫਿਰ ਫੋਨ ਕਰਕੇ ਕਹਿਣ ਲੱਗਾ ਬੋਸ ਨੂੰ ਕਿ ਇਹ ਇੰਟਰਵਿਊ ਐਕਸਟੈਂਡ ਕੀਤੀ ਜਾਵੇ, ਪਰ ਉਹ ਕਹਿ ਰਿਹਾ ਕਿ ਐਮਰਜੈਂਸੀ ਆਉਣਾ ਹੀ ਪਏਗਾ ਅੱਜ।
ਤੇ ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਜਾ ਰਿਹਾ ਮੋਗੇ ਜੀ।
ਨੌਕਰੀ ਦਾ ਸਵਾਲ ਹੈ।
ਨੌਕਰੀ ਦਾ ਸਵਾਲ ਹੈ ਜੀ।
ਤੇ ਕਿਸ ਤਰ੍ਹਾਂ ਲੱਗ ਰਿਹਾ ਵੀ ਬੰਦ ਹੈ ਔਰ ਅੱਜ ਇੰਟਰਵਿਊ ਹੈ, ਹੋ ਸਕਦਾ ਤੁਹਾਡੀ ਸਿਲੈਕਸ਼ਨ ਹੋ ਜਾਣੀ ਹੋਵੇ, ਤੇ ਅੱਜ ਬੰਦ ਕਰਕੇ ਫਿਰ ਕਿਵੇਂ ਲੱਗੇ ਹੋ?
ਖੁਦ ਬਹੁਤ ਪਰੇਸ਼ਾਨ ਹੋ ਰਿਹਾ ਜੀ ਇਸ ਚੀਜ਼ ਤੋਂ। ਠੀਕ ਹੈ, ਮੈਂ ਮੰਨਦਾ ਇਸ ਚੀਜ਼ ਨੂੰ ਕਿ ਕਿਸਾਨ ਬਹੁਤ ਤੰਗ ਹੈ ਇਸ ਚੀਜ਼ ਤੋਂ, ਬਟ ਉਸ ਨਾਲ ਠੀਕ ਹੈ, ਕਿਸਾਨਾਂ ਦੀ ਪਰੇਸ਼ਾਨੀ ਹੈ, ਕਾਰਨ ਸਮਝਦੇ ਹਾਂ, ਪਰ ਉਸ ਨਾਲ ਆਮ ਪਬਲਿਕ ਬੜੀ ਪਰੇਸ਼ਾਨ ਹੋ ਰਹੀ ਹੈ ਅੱਜ ਦੀ ਡੇਟ 'ਚ।
ਦੇਖੋ, ਇੱਕ ਗੱਲ ਹੋਰ ਹੈ ਵੀ ਛੂਟ ਦਿੱਤੀ ਗਈ ਹੈ, ਇੰਟਰਵਿਊ ਤੇ ਜਿਹੜੇ ਲੋਕ ਜਾਣਾ ਚਾਹੁੰਦੇ ਆ ਉਹਨਾਂ ਨੂੰ ਛੂਟ ਹੈ, ਪਰ ਬੱਸਾਂ ਹੀ ਨਹੀਂ ਚੱਲਣਗੀਆਂ ਤੇ ਛੂਟ ਕੀ ਕਰੇਗੀ?
ਗੱਲ ਤਾਂ ਇਹ ਨਾ ਕਿ ਦਿੱਕਤ ਹੀ ਬਹੁਤ ਆ ਰਹੀ ਹੈ ਉਹਨੂੰ, ਬਾਈਕ ਤੇ ਇੰਨੀ ਠੰਡ ਦੇ ਵਿੱਚ ਜਾਣਾ ਬੜਾ ਔਖਾ ਲੱਗ ਰਿਹਾ ਜੀ। ਸੋ ਇਸ ਕਰਕੇ ਮੈਂ ਆਪ ਖੁਦ ਬੜਾ ਪਰੇਸ਼ਾਨ ਹੋ ਰਿਹਾ ਜੀ ਅੱਜ।
ਹੁਣ ਕੀ ਪ੍ਰਾਈਵੇਟ ਟੈਕਸੀ ਕਰੋਗੇ, ਕੀ ਕਰੋਗੇ?
ਦੇਖਦਾ ਸਰ, ਬੋਸ ਨਾਲ ਡਿਸਕਸ ਕਰਦਾ, ਜੇ ਤਾਂ ਐਕਸਟੈਂਡ ਹੋ ਜਾਏ ਠੀਕ ਹੈ, ਨਹੀਂ ਤਾਂ ਕੋਈ ਨਾ ਕੋਈ ਸੋਲੂਸ਼ਨ ਤਾਂ ਕਰਨਾ ਹੀ ਪੈਣਾ ਫਿਰ।
ਦੇਖੋ, ਬਹੁਤ ਵੱਡੀ ਗੱਲ ਹੈ, ਕਰੀਅਰ ਦਾ ਸਵਾਲ ਹੈ ਔਰ ਇਹਨਾਂ ਨੇ ਮੋਗੇ ਜਾਣਾ ਸੀ ਇੰਟਰਵਿਊ ਵਾਸਤੇ, ਬੱਸਾਂ ਚੱਲ ਨਹੀਂ ਰਹੀਆਂ। ਹੁਣ ਸਮੱਸਿਆ ਹੈ ਕਿ ਛੂਟ ਤਾਂ ਦੇ ਦਿੱਤੀ ਗਈ ਵੀ ਇਹਨਾਂ ਨੂੰ ਵੀ ਇੰਟਰਵਿਊ ਤੇ ਜਾ ਸਕਦੇ ਆ, ਪਰ ਜਾਣਗੇ ਕਿਵੇਂ? ਠੰਡ ਹੈ, ਬਾਈਕ ਤੇ ਜਾ ਨਹੀਂ ਸਕਦੇ। ਓਬਵੀਅਸ ਗੱਲ ਹੈ ਕਿ ਹੁਣ ਕੋਈ ਨਾ ਕੋਈ ਆਪਣਾ ਵਹੀਕਲ ਜਾਂ ਪ੍ਰਾਈਵੇਟ ਵਹੀਕਲ ਕਰਨਗੇ ਤੇ ਫਿਰ ਜਾਣਗੇ। ਕਿਸੇ ਇੱਕ ਹੋਰ ਯਾਤਰੀ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਨਾਮ ਹੈ ਸਰ ਤੁਹਾਡਾ?
जी, नवीन नाम है मेरा।
ਨਵੀਨ ਜੀ, ਕਿੱਥੋਂ ਆਏ ਤੁਸੀਂ?
मैं वैसे राजस्थान से हूँ।
ਇਹ ਕੀ ਟੂਰਿੰਗ ਵਗੈਰਾ ਕਰਦੇ ਹੋ?
अभी मैं एक ऑफिस के काम से आया हुआ था यहाँ पे, तो अभी मुझे वापस जाना है।
ਵਾਪਸ ਜਾਣਾ। ਤੇ ਜਿਵੇਂ ਬੰਦ ਹੈ, ਤੁਹਾਨੂੰ ਪਤਾ ਨਹੀਂ ਸੀ ਵੀ ਬੰਦ ਹੈ ਪੰਜਾਬ ਸਾਰਾ?
मुझे पता नहीं था, मैं महाराष्ट्र से ट्रेवल कर रहा था ऑफिस के काम से। पहले दिल्ली गया था, फिर यहाँ पंजाब आया, तो मुझे पता था नहीं, बट अभी मुझे लुधियाना जाना है, वहाँ एक ऑफिस का काम कंप्लीट करके फिर मुझे राजस्थान निकलना है।
ਤੇ ਬੱਸਾਂ ਦਾ ਬੰਦ ਹੈ ਤੇ ਲੁਧਿਆਣਾ ਕਿਵੇਂ ਜਾਓਗੇ?
इंतज़ार ही कर सकते हैं और कोई ऑप्शन।
ਅੱਜ ਤਾਂ ਜਿਹੜੀ ਹੈ ਉਹ ਦੁਪਹਿਰ ਤੋਂ ਬਾਅਦ ਹੀ ਚੱਲਣੀ ਹੈ, 2 ਵਜੇ ਤੋਂ ਬਾਅਦ।
हाँ, सुनने को आया है कि शायद 4-5 बजे बज जाएंगे, पर अब इंतज़ार ही कर सकते हैं और तो क्या।
ਕੀ ਲੱਗਦਾ ਵੀ ਦਿੱਕਤ ਕਿੰਨੀ ਕੁ ਪਰੇਸ਼ਾਨੀ ਹੈ?
जी, परेशानी तो काफ़ी है। I mean, अगर ऑफिस के काम से आना जाना पड़ता है तो तकलीफ है, ऊपर से ये सर्दी का मौसम।
ਕੀ ਲੱਗਦਾ ਨਹੀਂ ਵੀ ਇਸ ਚੀਜ਼ ਦਾ ਹੱਲ ਕੱਢਣਾ ਚਾਹੀਦਾ ਸੀ ਵੀ ਜਿਹੜੇ ਯਾਤਰੀ ਹੈ ਉਹਨਾਂ ਨੂੰ ਕਮ ਸੇ ਕਮ ਜਿਹੜੀ ਹੈ ਅਸੁਵਿਧਾ ਨਾ ਹੋਵੇ?
हाँ, कुछ ना सोल्यूशन तो होना चाहिए। एटलीस्ट जो गवर्नमेंट की बसेस हैं, फ्रिक्वेंसी कम कर दी जाए, बट एटलीस्ट थोड़ा बहुत तो सोल्यूशन रहे, because बुजुर्ग लोग हैं या बहुत लोग परेशान तो काफ़ी रहते हैं।
ਜੀ ਬਿਲਕੁਲ, ਜਿਸ ਤਰ੍ਹਾਂ ਕਿ ਬਹੁਤ ਜ਼ਿਆਦਾ ਯਾਤਰੀ ਜਿਹੜੇ ਆ ਪਰੇਸ਼ਾਨ ਇੱਥੇ ਨਜ਼ਰ ਆ ਰਹੇ ਨੇ, ਪਰ ਬੰਦ ਦੀ ਕਾਲ ਹੈ, ਇਹ ਵੀ ਕੁਝ ਨਹੀਂ ਕਰ ਸਕਦੇ। ਇੰਤਜ਼ਾਰ ਕਰਨ ਤੋਂ ਇਲਾਵਾ ਇਹਨਾਂ ਕੋਲੋਂ ਕੋਈ ਹੱਲ।